ਐਕਸੀਡੈਂਟ ਹੋਣ ਦੀ ਕਈ ਜਗ੍ਹਾ ਸਰ ਇਦਾਂ ਦੀਆਂ ਹੈਗੀਆਂ, ਉੱਥੇ ਬਾਰ-ਬਾਰ ਐਕਸੀਡੈਂਟ ਹੁੰਦੇ ਆ।
138 ਪੁਆਇੰਟ, 138 ਪੁਆਇੰਟ ਇਹੋ ਜਿਹੇ ਨੇ ਜੀ ਪੰਜਾਬ 'ਚ। ਜਸਪਾਲ ਭੱਟੀ ਦੀ ਮੌਤ ਤੋਂ ਬਾਅਦ ਅਕਾਲੀ ਦਲ ਦੀ ਗਵਰਨਮੈਂਟ ਨੇ 138 ਪੁਆਇੰਟ ਲੱਭੇ ਸੀ ਵੀ ਇੱਥੇ ਐਕਸੀਡੈਂਟ ਹੁੰਦੇ ਨੇ।
ਸਰ।
ਪੰਚਾਇਤ ਵੱਲੋਂ ਬਹਿ ਕੇ ਦੱਸ ਦਿਓ ਜੋ ਕਹੂਗਾ।
ਠੀਕ ਹੈ। ਅਸੀਂ MLA ਸਾਹਿਬ ਨੂੰ ਕਹਿਣਾ ਜੀ, ਇਹਨਾਂ ਦਾ ਸੁਣ ਲਿਓ ਤੁਸੀਂ, ਅਸੀਂ ਇਹਨਾਂ ਨੂੰ
ਤੇ ਨਾ ਇੱਕ ਵੈਸੇ ਤਾਂ ਅੰਮ੍ਰਿਤਪਾਲ ਦੀ ਜਾਨ ਦੀ ਕੋਈ ਕੀਮਤ ਨਹੀਂ, ਉਹ ਕੋਈ ਕਿਸੇ ਕ੍ਰਾਈਮ ਸੀ ਚ ਪਰ ਸਰਕਾਰ ਵੱਲੋਂ ਅਸੀਂ ਪੰਜਾਬ ਪੁਲਿਸ ਦੇ ਮੁਲਾਜ਼ਮ 1 ਕਰੋੜ ਰੁਪਈਆ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋ ਜਾਵੇ, 1 ਕਰੋੜ ਰੁਪਈਆ ਸੀ ਉਹ HDFC ਦਿੰਦੇ, 1 ਕਰੋੜ ਰੁਪਈਆ ਗਵਰਨਮੈਂਟ ਵੱਲੋਂ ਹੋਊ।
ਬਹੁਤ ਅੱਛਾ। ਸਰਕਾਰ 2 ਕਰੋੜ ਮਿਲਦਾ ਜੀ।
ਤੇ ਫੌਜੀ, ਜਿਵੇਂ ਫੌਜੀ 'ਚ 1 ਕਰੋੜ ਰੁਪਈਆ, ਕਿਉਂਕਿ ਉਹਨਾਂ ਦੀ ਤਨਖਾਹ ਫੌਜ ਦਿੰਦੀ ਹੈ ਸੈਂਟਰ ਦੀ, ਠੀਕ ਹੈ ਨਾ?
ਸੈਂਟਰ ਚ। ਸੈਂਟਰ।
ਸੋ ਬਾਕੀ ਨੌਕਰੀ ਤੇ ਬਾਕੀ ਸੁਵਿਧਾਵਾਂ ਉਹ ਤਾਂ ਕਦੇ ਪੰਜਾਬ ਪੁਲਿਸ ਦਾ ਜਾਂ ਫੌਜ ਦਾ ਅਸੀਂ ਪਰਿਵਾਰ ਕੋਈ ਰੁਲਣ ਨਹੀਂ ਦਿੰਦੇ, ਕਿਉਂਕਿ ਦੇਖੋ ਜੇ ਪਰਿਵਾਰ, ਇੱਕ ਪਰਿਵਾਰ ਨੂੰ ਦੇਖ ਕੇ ਬਹੁਤ ਸਾਰੇ ਹੋਰ ਪਰਿਵਾਰਾਂ ਦੇ ਬੱਚਿਆਂ ਉਹਨਾਂ ਦਾ ਟੱਬਰ ਦੇਖੋ ਕਿਵੇਂ ਰੁਲ ਗਿਆ।
ਇਸ ਪਰਿਵਾਰ ਨੂੰ ਬੜੀ ਸਪੋਰਟ ਮਿਲੇ। ਬਿਲਕੁਲ।
ਜੇ ਪਰਿਵਾਰ ਨੂੰ ਅਸੀਂ ਸੰਭਾਲ ਲਿਆ ਤਾਂ ਕਹਿੰਦੇ ਠੀਕ ਹੈ ਯਾਰ, ਸਾਡੇ ਉਹਦੇ ਨਾਂ 'ਤੇ ਸਟੇਡੀਅਮ ਬਣ ਗਿਆ, ਨਾ ਹੋ ਗਿਆ।
ਲਈ ਬਹੁਤ ਵੱਡਾ ਉਪਰਾਲਾ ਜੀ।
ਬੈਂਡ ਆਏ ਸੀਗੇ ਜੀ, ਆਈਲੈਟਸ ਤੋਂ 7 ਬੈਂਡ ਆਏ ਜਦੋਂ ਭਰਤੀ ਹੋਇਆ। ਇਹਨੇ ਉਹ ਬੈਂਡ ਛੱਡ ਕੇ ਤਾਂ ਭਰਤੀ ਵੱਲ ਪ੍ਰੈਫਰੈਂਸ, ਦੇਸ਼ ਭਗਤੀ ਵੱਲ ਪ੍ਰੈਫਰੈਂਸ ਦਿੱਤੀ।
ਭਰਤੀ ਹੋ
ਵਧੀਆ ਮੁੰਡਾ ਸੀਗਾ, ਕੋਈ ਐਬ ਨਹੀਂ, ਬੇਐਬ।
ਬਹੁਤ ਸੋਹਣਾ ਮੁੰਡਾ ਸੀ, ਮੈਂ ਦੇਖਿਆ ਕੱਲ੍ਹ।
ਐਜੂਕੇਟਡ ਵੀ ਸਭ ਪਾਸੇ ਸੀਗਾ।
ਹੀਰੋ ਸੀਗਾ ਜੀ ਇਲਾਕੇ ਦਾ।
ਰੋਕ ਕੇ ਕਰੀ ਅੱਧਾ ਕੁ ਘੰਟਾ।
ਸਾਰੇ ਪਿੰਡ ਦੇ।
ਸੋ ਕੋਟ ਲੱਗਿਆ ਹੋਇਆ, ਉਹ ਮੈਂ ਆਪਣੇ ਹੱਥਾਂ ਨਾਲ ਨਹੀਂ ਦੇ ਸਕਦਾ, ਉਹ ਤੁਹਾਨੂੰ DGP ਫੌਜੀ ਨਾਲ ਹੀ ਗੱਲ ਕਰ ਰਿਹਾ ਸੀ, ਉਹਨੇ ਮੇਰੀ ਵੀ ਕਰਾਤੀ ਉਹਨੇ।
ਜੀ।
ਮੈਂ ਗੱਡੀ ਖੜ੍ਹਾ ਲਈ ਨਾ ਤੇ ਉਹ ਮੁੰਡਾ ਵਰਦੀ 'ਚ ਮੈਥੋਂ ਗੱਲ ਕਰ ਰਿਹਾ ਸੀ, ਉੱਪਰ ਦੇਖੋ, ਕਹਿੰਦਾ ਇਹ ਵੀ ਪੈਨਸ਼ਨ ਆਉਣ ਵਾਲੇ ਨੇ। ਚੰਡੀਗੜ੍ਹ ਕਿਹੜਾ ਕਹਿੰਦਾ ਸੀ?
ਚੰਡੀਦਾਸ, ਚੰਡੀਦਾਸ।
ਹਾਂ, ਚੰਡੀਗੜ੍ਹ
ਇਹ ਸਭ ਤੋਂ ਵੱਧ ਆਰਮੀ ਜਿਹੜੇ ਸਾਡੇ ਕੰਢੀ ਏਰੀਏ ਦੇ ਆ ਸਰ।
ਹਾਂ ਹਾਂ, ਪਤਾ ਇਹਨੂੰ ਕਹਿੰਦਾ ਬੀਤ ਦਾ ਏਰੀਆ ਤੇ
ਬਹੁਤ ਆ।
ਸਾਡਾ ਛੋਟਾ ਜਿਹਾ ਪਿੰਡ ਹੈ, ਇੱਥੇ 1.5 ਕਰੋੜ ਦੀ ਗ੍ਰਾਂਟ।
ਦੋ ਏਰੀਆ ਦਾ, ਆਹ ਦਾ ਅਸੀਂ ਨਾ ਇਹਨੂੰ ਟੂਰਿਸਟ ਹੱਬ ਬਣਾਉਣਾ ਸ਼ੁਰੂ ਕਰਿਆ।
ਹਾਂ, ਇਹਨਾਂ ਨੂੰ ਜ਼ਿਆਦਾ ਦਿਆ ਕਰੋ, ਬੈਕਵਰਡ ਏਰੀਆ ਸਾਡਾ। ਹਾਂਜੀ।
ਇਹਨੂੰ ਤਿੰਨ ਉਹ ਤਿੰਨ ਹਿੱਸਿਆਂ 'ਚ ਨਾ ਬੇਟ ਵੀ ਆ, ਕੰਢੀ ਵੀ ਆ, ਗਬਲਾ ਜਨਾਬ ਸੋਮਨਾਥ ਅਸੀਂ ਜ਼ਿੰਦਗੀ 'ਚ ਨਹੀਂ ਦੇਖਿਆ, ਉਹ ਬਣ ਗਿਆ MP।
ਇੱਕ ਤਾਂ ਬੀਤ ਵਾਲਾ, ਕੰਢੀ ਵਾਲਾ,
ਹੁਣ ਕਿਤੇ ਆਇਆ ਤਾਂ ਮੈਂ ਉਹਨੂੰ ਪੁੱਛਣਾ।
ਓਮ ਪ੍ਰਕਾਸ਼
ਓਮ ਪ੍ਰਕਾਸ਼ ਦਿੰਦੇ ਆ, ਬਾਹਰ ਨਹੀਂ ਨਿਕਲਦੇ।
ਆ ਹੁਣ ਹੋਣਗੇ ਸਾਡੇ ਡਾਕਟਰ ਦੇਖੀ ਆਉਂਦੇ
ਸਲੂਟਾਂ 'ਚ ਪਾਇਆ ਜਾਂਦਾ।
ਨਾਲੇ।
ਕਿ ਨਹੀਂ ਤੋਂ।
ਹਾਂਜੀ, ਮੈਂ ਤਾਂ
ਇਹ ਫੌਜੀ ਆ ਜੀ, ਇਹ ਮੁੰਡੇ ਬੱਚੇ ਖੇਡਦੇ ਸਾਰਾ ਕੁਝ। ਬੇਨਤੀ ਜਿਹੜਾ ਤੁਸੀਂ ਗੁਰਦੁਆਰਾ ਦਾ ਗਰਾਊਂਡ ਚਲਾਉਣਾ ਉਹਦੇ ਸਾਰੇ ਯਾਦ ਉਹਨੂੰ ਰੱਖਣਾ।
ਇਹ ਤਾਂ ਬਹੁਤ ਧੰਨਵਾਦ ਹੋਊਗਾ ਜੀ।
ਦੇਖੋ, ਸ਼ਹੀਦ ਅੰਮ੍ਰਿਤਪਾਲ ਜਿਹੜੇ ਕਿ ਪਿਛਲੇ ਦਿਨੀ ਪੰਜਾਬ ਪੁਲਿਸ ਦੇ CIA staff ਵੱਲੋਂ ਇੱਕ ਰੇਡ ਕੀਤੀ ਗਈ, ਜਿਹੜੇ ਗੈਰ ਸਮਾਜਿਕ ਤੱਤ ਨੇ, ਬਦਮਾਸ਼ ਜਾਂ ਲੋਕਾਂ ਨੂੰ ਲੁੱਟਣ ਕੁੱਟਣ ਵਾਲੇ, ਉਹਨਾਂ ਦੇ ਕਿਤੇ ਸੂਹ ਮਿਲੀ ਕਿ ਉੱਥੇ ਨਜਾਇਜ਼ ਹਥਿਆਰ ਨੇ, ਤਾਂ ਅੰਮ੍ਰਿਤਪਾਲ ਹੋਰੀ ਉਸ ਟੀਮ ਦੇ ਸ਼ਾਮਲ ਸੀ। ਅਚਾਨਕ ਅੱਗੋਂ ਗੋਲੀ ਚਲਾ ਦਿੱਤੀ ਗਈ ਤੇ ਜਿਹਦੇ ਕਰਕੇ ਅੰਮ੍ਰਿਤਪਾਲ ਦੀ ਛਾਤੀ ਦੇ ਵਿੱਚ ਗੋਲੀ ਵੱਜੀ। ਹਸਪਤਾਲ ਤਾਂ ਪਹੁੰਚਾਇਆ ਗਿਆ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਤੇ ਉਹ ਸ਼ਹੀਦੀ ਪ੍ਰਾਪਤ ਕਰ ਗਏ। ਤੇ ਕੱਲ ਜਿਹੜਾ ਜਿਨ੍ਹਾਂ ਦੀ ਭਾਲ ਦੇ ਵਿੱਚ ਅੰਮ੍ਰਿਤਪਾਲ ਹੋਰਾਂ ਦੀ ਟੀਮ ਗਈ ਸੀ ਕੱਲ, ਉਹ ਵੀ ਕਿਉਂਕਿ ਉਹ ਉਸ ਵੇਲੇ ਭੱਜ ਗਏ ਸੀ। ਉਸ ਤੋਂ ਬਾਅਦ ਕੱਲ ਉਹਨਾਂ ਦੇ ਵਿੱਚੋਂ ਜਿਹੜਾ ਮੇਨ ਸੀਗਾ ਗੈਂਗਸਟਰ, ਉਹ ਮੁਕਾਬਲੇ 'ਚ ਮਾਰਿਆ ਗਿਆ। ਤੋ ਅੱਜ ਮੈਂ ਇੱਥੇ ਸ਼ਹੀਦ ਅੰਮ੍ਰਿਤਪਾਲ ਹੋਰਾਂ ਦੇ ਪਰਿਵਾਰ ਨੂੰ ਮਿਲ ਕੇ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਆਇਆ, ਦੁੱਖ ਸਾਂਝਾ ਕਰਨ ਆਇਆ ਕਿ ਉਹ ਇਕੱਲਾ ਇਸ ਪਿੰਡ ਦਾ ਨਹੀਂ, ਪੂਰੇ ਪੰਜਾਬ ਦਾ ਪੁੱਤ ਬਣ ਗਿਆ ਉਹ, ਕਿਉਂਕਿ ਉਹ ਜਿਹੜੇ ਬਦਮਾਸ਼ ਨੇ, ਜਿਹੜੇ ਗੈਂਗਸਟਰ ਨੇ, ਮੁਕਾਬਲਾ ਕਰਦਾ ਉਹ ਮਾਰਿਆ ਗਿਆ, ਅਗਲੇ ਦਿਨ ਉਹ ਮਾਰਿਆ ਗਿਆ ਗੈਂਗਸਟਰ। ਹਜੇ ਉਹਨੇ ਪਤਾ ਨਹੀਂ ਕਿੰਨੇ ਕੁ ਹੋਰ ਮਾਰਨੇ ਸੀ। ਪਤਾ ਲੱਗਿਆ ਕਿ ਉਹਦੀ ਕੋਈ ਡੈੱਡ ਬੋਡੀ ਲੈਣ ਨਹੀਂ ਆ ਰਿਹਾ ਉੱਥੇ, ਮਤਲਬ ਜਿੱਥੇ ਉਹਦੀ ਡੈੱਡ ਬੋਡੀ ਪਈ ਆ ਹਸਪੀਟਲ 'ਚ। ਸੋ ਅੰਮ੍ਰਿਤਪਾਲ ਪਿੰਡ ਦਾ ਹੀਰਾ ਸੀ। ਸਾਰਾ ਪਿੰਡ ਇਸ ਗੱਲੋਂ ਗਮਗੀਨ ਹੈ ਕਿ ਸਾਡੇ ਪਿੰਡ ਦਾ ਹੀਰਾ ਗੁਆਚ ਗਿਆ। ਤੋ ਉਹਨਾਂ ਦੀ ਯਾਦ ਦੇ ਵਿੱਚ ਸਟੇਡੀਅਮ ਤੇ ਜਿੰਨਾ ਵੀ ਕੁਝ ਪੰਚਾਇਤ ਜਾਂ ਪਰਿਵਾਰ ਕਹੂਗਾ, ਅਸੀਂ ਪਰਿਵਾਰ ਦੇ ਨਾਲ ਖੜਾਂਗੇ।